ਗੁਰਦਾਸਪੁਰ ਦੇ ਵਿੱਚ ਚੋਰਾਂ ਦੇ ਵੱਲੋਂ ਇੱਕ ਨਾਮੀ ਸੁਨਿਆਰੇ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਤਾਂ ਕੀਮਤੀ ਗਹਿਣੇ ਤੇ ਸੋਨੇ ਦਾ ਸਮਾਨ ਲੈ ਕੇ ਇੱਥੋਂ ਇਹ ਬਦਮਾਸ਼ ਫਰਾਰ ਹੋ ਗਏ ਨੇ। ਗੁਰਦਾਸਪੁਰ ਦੇ ਇੱਕ ਨਾਮੀ ਸੁਨਿਆਰੇ ਸਿਆਲਕੋਟੀ ਜਵੈਲਰਸ ਦੇ ਘਰ ਤੇ ਚੋਰਾਂ ਨੇ ਹੱਥ ਸਾਫ਼ ਕੀਤਾ ਹੈ ਤੇ ਅਜਿਹਾ ਹੱਥ ਸਾਫ਼ ਕੀਤਾ ਹੈ ਕਿ ਪਿੱਛੇ ਕੁਝ ਨਹੀਂ ਛੱਡਿਆ। ਗੁਰਦਾਸਪੁਰ ਦਾ ਇਹ ਨਾਮੀ ਸੁਨਿਆਰਾ ਦੱਸਿਆ ਜਾ ਰਿਹਾ, ਜਿਸ ਦੀ ਅ, ਦੁਕਾਨ ਤੇ ਦੱਸਿਆ ਜਾ ਰਿਹਾ ਕਿ ਕੰਮ ਚੱਲ ਰਿਹਾ ਸੀ, ਜਿਸ ਕਰਕੇ ਸੋਨਾ ਤੇ ਗਹਿਣੇ ਘਰ 'ਚ ਰੱਖੇ ਹੋਏ ਸਨ। ਕਿਸੇ ਜ਼ਰੂਰੀ ਕੰਮ ਦੇ ਲਈ ਦੁਪਹਿਰ ਵੇਲੇ ਸੁਨਿਆਰੇ ਦਾ ਪਰਿਵਾਰ ਜਦੋਂ ਘਰ ਤੋਂ ਜਲੰਧਰ ਜਾਂਦਾ ਹੈ ਤਾਂ ਉਸ ਸਮੇਂ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਕਿ ਘਰ ਦੇ ਤਾਲੇ ਟੁੱਟ ਗਏ ਨੇ ਤੇ ਸਮਾਨ ਖਿਲ ਰਿਹਾ ਪਿਆ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਣਕਾਰੀ ਦੇ ਮੁਤਾਬਕ ਗੁਰਦਾਸਪੁਰ ਦੇ ਭੀੜਭਾੜ ਵਾਲੇ ਇਲਾਕੇ ਦੇ ਵਿੱਚ ਝੂਲਾ ਮਹਿਲ ਦੇ ਵਿਚਕਾਰ ਸੁਨਿਆਰੇ ਦੇ ਘਰ ਦੇ ਉੱਤੇ ਚੋਰਾਂ ਨੇ ਹੱਥ ਸਾਫ਼ ਕਰ ਦਿੱਤਾ। ਭਾਰੀ ਪੁਲਿਸ ਫੋਰਸ ਮੌਕੇ ਤੇ ਪਹੁੰਚੀ ਹੈ। ਚੋਰਾਂ ਦੇ ਵੱਲੋਂ ਕੁਝ ਹੀ ਸਮੇਂ ਦੇ ਵਿੱਚ ਕਟਰ ਦੇ ਨਾਲ ਤਿਜੋਰੀ ਕੱਟੀ ਗਈ ਹੈ। ਕੀਮਤੀ ਗਹਿਣੇ ਤੇ ਸੋਨਾ ਲੈ ਕੇ ਇੱਥੋਂ ਰਫੂ ਚੱਕਰ ਹੋ ਗਏ ਨੇ। ਹਾਲਾਂਕਿ ਐਸਐਸਪੀ ਗੁਰਦਾਸਪੁਰ ਦਾ ਇਹ ਕਹਿਣਾ ਹੈ ਕਿ ਪੁਲਿਸ ਜਾਂਚ ਕਰ ਰਹੀ ਹੈ, ਜਲਦੀ ਦੋਸ਼ੀ ਗ੍ਰਿਫਤਾਰ ਕਰ ਲਿਆ ਜਾਵੇਗਾ। ਪਰ ਉਹਨਾਂ ਦਾ ਇਹ ਕਹਿਣਾ ਹੈ ਕਿ ਘਰ ਦੇ ਮਾਲਕ ਇਸ ਵੇਲੇ ਸਦਮੇ ਦੇ ਵਿੱਚ ਹੋਣ ਕਰਕੇ ਕੈਮਰੇ ਦੇ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਆਖਿਰ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਦੁਕਾਨ ਚਲਾਉਣ ਦੇ ਲਈ ਸੁਨਿਆਰੇ ਦੇ ਵੱਲੋਂ ਦੁਕਾਨ ਦਾ ਸਾਰਾ ਕ- ਜਿਹੜਾ ਸਮਾਨ ਹੈ ਉਹ ਘਰ ਰੱਖ ਲਿਆ ਜਾਂਦਾ ਤੇ ਪਿੱਛੇ ਚੋਰਾਂ ਨੇ ਕੁਝ ਵੀ ਨਹੀਂ ਛੱਡਿਆ। ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਜਾਂਚ ਕਰ ਰਹੀ ਹੈ।
ਇਹ ਜ਼ਿਆਦਾ ਜਣੇ ਨਾ ਜਾਓ, ਪਤਾ ਕੀ ਹੈ? ਠੀਕ ਹੈ ਜੀ, ਪਵਨ ਆ ਜਾ।
ਮੀ ਸ਼ਾਲੂ ਉਸ ਟਾਈਮ ਜਲੰਧਰ ਤੋਂ ਵਾਪਸ ਆ ਰਿਹਾ ਸੀ। ਮੈਨੂੰ ਜਦੋਂ ਫੋਨ ਆਇਆ ਵਰੁਣ ਦਾ, ਮੈਂ ਉਸੇ ਵਕਤ ਇੱਥੇ ਆ ਗਿਆ। ਆ ਕੇ ਜਦੋਂ ਸਾਰੇ ਹਾਲਾਤ ਦੇਖੇ, ਜਦੋਂ ਘਰ ਦਾ ਮਾਹੌਲ ਦੇਖਿਆ, ਇੱਕ ਵਾਰੀ ਤਾਂ ਦੇਖ ਕੇ ਸਾਡਾ ਵੀ ਦਿਲ ਡਰ ਗਿਆ। ਦੇਖੋ, ਅੱਜ ਦੇ ਟਾਈਮ 'ਚ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਹੋਣਾ, ਇੱਕ ਬੰਦੇ ਦੀ ਸਾਰੀ ਲਾਈਫ ਦੀ ਜਮ੍ਹਾਂ ਪੂੰਜੀ ਉਹਦੇ ਘਰ ਪਈ ਹੈ ਔਰ ਉਹ ਘਰ ਦੇ ਵਿੱਚੋਂ ਸਾਰਾ ਕੁਝ ਹੀ ਨਿਕਲ ਜਾਏ, ਉਹ ਅੱਜ ਖਾਲੀ ਹੱਥ ਹੋ ਕੇ ਬੈਠ ਜਾਏ, ਉਹ ਕਿਸ ਤਰ੍ਹਾਂ ਸਰਵਾਈਵ ਕਰੇਗਾ, ਕਿਸ ਤਰ੍ਹਾਂ ਉਹਦਾ ਸਾਰਾ ਜ਼ਿੰਦਗੀ ਦਾ ਸਿਲਸਿਲਾ ਚੱਲੇਗਾ? ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਡੂੰਘੇ ਤਰੀਕੇ ਸੋਚਣ ਵਾਲੀਆਂ ਨੇ। ਬਾਕੀ ਪੁਲਿਸ ਪ੍ਰਸ਼ਾਸਨ ਨੇ ਅੱਜ ਤੱਕ ਸਾਰੇ ਕੰਮ ਬਹੁਤ ਵਧੀਆ ਢੰਗ ਨਾਲ ਕੀਤੇ ਨੇ। ਸਾਨੂੰ ਉਮੀਦ ਹੈ ਕਿ ਇਹ ਵੀ ਕੇਸ ਜਿਹੜਾ ਬਹੁਤ ਵਧੀਆ ਢੰਗ ਨਾਲ ਸਾਰਾ ਕਰਕੇ ਤੇ ਇਹਦਾ ਜਿੰਨਾ ਵੀ ਸਮਾਨ ਇਹਦਾ ਗਿਆ, ਇਹਨੂੰ ਵਾਪਸ ਦਵਾਇਆ ਜਾਏਗਾ।
ਰੇਸ਼ ਕੁਮਾਰ, ਝੂਲਣਾ ਮਹਿਲ ਦਾ ਮੈਂ ਰਹਿਣ ਵਾਲਾ। ਤੇ ਅਸੀਂ ਸ- ਬਾਰਾਂ ਸਾਢੇ ਬਾਰਾਂ ਗਏ ਆ ਜੀ ਤੇ ਸਾਢੇ ਸੱਤ ਸ਼ਾਮ ਨੂੰ ਪਤਾ ਲੱਗਾ। ਲੜਕਾ ਜਦੋਂ ਘਰ ਆਇਆ, ਉਦੋਂ ਪਤਾ ਲੱਗਾ ਕਿ ਸਾਰੇ ਤਾਲੇ ਟੁੱਟੇ ਦੇ ਆ।
ਹਾਂਜੀ। ਨੁਕਸਾਨ ਦਾ ਦੇਖੋ, ਦੇਖ ਕਰਦੇ ਪਏ ਆ ਚੈੱਕ ਕੀ ਕੀ ਗਿਆ। ਕੈਸ਼ ਵੀ ਆ, ਗੋਲਡ ਦਾ ਸਮਾਨ ਵੀ ਆ, ਚਾਂਦੀ ਵੀ ਆ। ਹਾਂਜੀ, ਪੰਜ ਛੇ ਮਹੀਨੇ ਤੋਂ ਕੰਸਟਰਕਸ਼ਨ ਚੱਲਦੀ ਪਈ ਆ, ਹੁਣ ਤੇ ਫਾਈਨਲ ਹੀ ਬਸ ਮਹੀਨੇ ਕੁ ਦਾ ਕੰਮ ਰਹਿ ਗਿਆ। ਮੈਂ ਐਸਐਸਪੀ ਸਾਹਿਬ ਅੱਗੇ ਇਹੀ ਮੰਗ ਕਰਦਾ ਕਿ ਛੇਤੀ ਤੋਂ ਛੇਤੀ, ਜਿੱਦਾਂ ਬਾਕੀ ਤੁਸੀਂ ਸਾਰੇ ਕੇਸ ਜਲਦੀ ਸੋਲਵ ਕਰਦੇ ਹੋ, ਤੇ ਮੇਰਾ ਵੀ ਮੈਨੂੰ ਸਮਾਨ ਵਾਪਸ ਦਵਾਇਆ ਜਾਏ, ਜੋ ਵੀ ਮੇਰਾ ਨੁਕਸਾਨ ਹੋਇਆ ਉਹ ਕਰਵਾਇਆ ਜਾਏ ਕਵਰ।
ਅ, ਅੱਜ ਸ਼ਾਮ ਕਰੀਬ ਸਾਢੇ ਸੱਤ ਪੌਣੇ ਅੱਠ ਵਜੇ ਨਾਲ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਝੂਲਣਾ ਮਹਿਲ ਦੇ ਵਿੱਚ ਜਿਹੜਾ ਉਮੇਸ਼ ਸਹਿਦੇਵ ਜੀ ਦਾ ਘਰ ਹੈ, ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ। ਜੋ ਸ- ਇੱਥੇ ਮੌਕੇ ਤੇ ਆ ਕੇ ਮੌਕਾ ਵੇਖਿਆ ਗਿਆ, ਫੋਰੈਂਸਿਕ ਟੀਮ ਅਸੀਂ ਮੌਕੇ ਤੇ ਬੁਲਾਈ ਹੈ ਔਰ ਜੋ ਇਹ ਫੈਮਿਲੀ ਹੈ, ਇਹ ਜਲੰਧਰ ਗਏ ਹੋਏ ਸੀ ਵਿਦ ਫੈਮਿਲੀ ਔਰ ਘਰੇ ਵਿੱਚ ਕੋਈ ਵੀ ਨਹੀਂ ਸੀਗਾ। ਮੋਸਟ ਪ੍ਰੋਬਬਲੀ ਜਿਹੜਾ ਵੀ ਉੱਪਰੋਂ ਦੀ ਆਇਆ, ਬਾਕੀ ਸੀਸੀਟੀਵੀ ਵਗੈਰਾ ਚੈੱਕ ਕਰ ਰਹੇ ਹਾਂ। ਉਹਦੇ ਮੁਤਾਬਿਕ ਜਲਦ ਤੋਂ ਜਲਦ ਇਹਦਾ ਨੂੰ ਫੜ ਕੇ ਤੇ ਇਹਦਾ ਹੀ ਮੁਕੱਦਮਾ ਦਰਜ ਕਰ ਰਹੇ ਹਾਂ ਔਰ ਬਾਕੀ ਤਫਤੀਸ਼ ਜਾਰੀ ਹੈ। ਸਟੇਟਮੈਂਟ ਲਿਖਣੇ, ਸਟੇਟਮੈਂਟ ਤੋਂ ਬਾਅਦ ਪਤਾ ਲੱਗੇਗਾ।